ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। 6 ਨਗ ਮੱਝਾਂ ਦੇ ਵਿੱਚ ਦੋਸਤੋ ਤੁਹਾਨੂੰ ਦਿਖਾਵਾਂਗੇ, ਇੱਕ ਮੱਝ ਗੱਭਣ ਹੋਊਗੀ ਤੇ ਚਾਰ ਜਿਹੜੀਆਂ ਬਾਕੀ ਪੰਜ ਮੱਝਾਂ ਦੋਸਤੋ ਇਹ ਸੂਈਆਂ ਸਵਾਈਆਂ ਹੋਣਗੀਆਂ ਜੀ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਐਡਰੈਸ ਬੋਲ ਦੀ ਵੀਰ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ।
ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ ਜੀ 7887011127।
ਠੀਕ ਹੈ ਜੀ।
7887011127।
ਠੀਕ ਹੈ ਜੀ।
ਹਾਂਜੀ।
ਅੱਜ ਵੀਰ ਆਪਣੇ ਕੋਲ ਟੋਟਲ 6 ਨਗ ਹੈ?
ਹਾਂਜੀ, 6 ਭਾਜੀ।
ਤੇ ਜਿਹਨਾਂ ਦੇ ਵਿੱਚ, ਅੱਛਾ ਜੀ।
ਇੱਕ ਬੱਚੇ ਵਾਲੀ ਹੈ ਜੀ, ਚਾਰ ਬੱਚੇ ਤੋਂ ਬਿਨਾਂ ਜੀ।
ਠੀਕ ਹੈ ਜੀ।
ਇੱਕ ਮਹੀਂ ਆਪਣੇ ਤੋਂ ਗੱਭਣ ਹੈ।
ਇੱਕ ਮੱਝ ਗੱਭਣ ਹੈ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਗੱਭਣ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਣੀ ਹੈ?
ਇਹ ਭਾਈ ਦੂਜਾ ਸੂਆ ਸੂਣੀ ਏ।
ਅੱਛਾ ਜੀ।
8 ਮਹੀਨਿਆਂ ਦੀ ਗੱਭਣ ਆ। ਆਹ ਜਿਹੜੀ 10 ਤਰੀਕ ਨੂੰ ਨੌਵਾਂ ਮਹੀਨਾ ਲੱਗਣਾ ਜੀ।
ਅੱਛਾ, ਆਹ ਜਿਹੜੀ ਮਤਲਬ 10 ਅਪ੍ਰੈਲ ਤੋਂ ਨੌਵਾਂ ਮਹੀਨਾ ਸ਼ੁਰੂ ਹੋ।
ਹਾਂਜੀ, 2 ਮਹੀਨੇ ਕੱਚੀ ਕੱਚੀ ਆ ਗਈ।
ਠੀਕ ਹੈ। ਆ ਯਾਨੀ ਕਿ ਮਤਲਬ 2 ਮਹੀਨੇ ਵੀ ਕਿਹੜੇ ਰਹਿ ਗਏ, ਨੌਵਾਂ ਮਹੀਨਾ ਲੱਗ ਰਿਹਾ, ਮਹੀਨਾ ਕੀ ਰਹਿ ਗਿਆ ਹਨਾ, ਯਾਨੀ ਕਿ ਮੰਨ ਕੇ ਚੱਲੀਏ ਤੇ ਡੇਢ ਕੁ ਮਹੀਨਾ ਬਣਦਾ ਸਾਰਾ।
ਹਾਂਜੀ, ਹਾਂ, 2 ਮਹੀਨੇ। ਹਾਂ, ਨੌਵਾਂ ਦਸਵਾਂ ਮੰਨ ਲਓ, ਦਸਵਾਂ 11ਵੇਂ ਮਹੀਨੇ ਦਸਵਾਂ ਪੂਰਾ ਕਰਕੇ ਮੈਂ ਗਏ ਸੁਣਦੇ ਆ।
ਤੇ ਆਹੋ ਚਲੋ ਉਹ ਤੇ ਬਾਕੀ ਦਿਨ ਉੱਤੇ ਪਸ਼ੂ ਲੈ ਵੀ ਜਾਂਦਾ, ਕਿਹੜਾ ਰਾਜੀ ਪਸ਼ੂ।
ਹਾਂਜੀ ਹਾਂਜੀ
ਤੇ ਸੂਆ ਦੂਜਾ ਸੂਣੀ ਹੈ ਨਾ?
ਹਾਂਜੀ ਹਾਂਜੀ
ਤੇ ਆਪਾਂ ਇਹਨੂੰ ਖੋਲ ਕੇ ਦਿਖਾਈਏ ਵੀਰ।
ਹਾਂਜੀ
ਲਓ ਜੀ ਦੋਸਤੋ, ਮੈਂਹ ਦਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਲਓ। ਲਓ ਜੀ ਕਰੋ ਚੈੱਕ। ਲੈ ਵੀਰ ਮੋੜ। ਲਓ ਜੀ ਦੋਸਤੋ, 9 ਤਰੀਕ ਨੂੰ, 9 ਅਪ੍ਰੈਲ, 9 ਅਪ੍ਰੈਲ ਨੂੰ ਵੀਰ ਲੱਗਣਾ ਦਸਵਾਂ ਮਹੀਨਾ।
ਹਾਂਜੀ, ਨੌਵਾਂ ਜੀ, ਨੌਵਾਂ,
ਆ ਨੌਵਾਂ ਮਹੀਨਾ। 9 ਤਰੀਕ ਨੂੰ ਦੋਸਤੋ ਇਹਨੂੰ ਜਿਹੜਾ ਨੌਵਾਂ ਮਹੀਨਾ ਲੱਗ ਜਾਣਾ ਵਾ।
9 10 ਤਰੀਕ ਨੂੰ ਜੀ।
ਤੇ ਹਾਂਜੀ, 9-10 ਤਰੀਕ ਨੂੰ। ਟਾਈਮ ਤੇ ਦੋਸਤੋ ਬਿਲਕੁਲ ਆਇਆ ਹੀ ਆ, ਨੇੜੇ ਹੀ ਆ ਸੂਣ ਦੇ।
2 ਮਹੀਨਿਆਂ ਦੀ ਹੈਗੀ ਹੈ ਜੀ,
ਹਾਂਜੀ, ਡੇਢ ਦੋ ਮਹੀਨੇ ਦਾ ਟਾਈਮ ਬਾਕੀ ਰਹਿ ਗਿਆ ਸੂਣ ਦੇ, 2 ਮਹੀਨੇ ਲਾ ਕੇ ਚੱਲ ਜਾਓ ਤੁਸੀਂ।
2 ਮਹੀਨੇ ਲਾ ਲਓ ਜੀ, ਕਦੋਂ ਤੋਂ ਉੱਤੇ ਵੀ ਕੋਈ 2-4 ਦਿਨ ਕੱਢ ਸਕਦੀ ਹੈ।
ਹਾਂਜੀ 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 ਹਾਂਜੀ। ਤੇ ਇਹ ਵੀਰ ਜੀ ਮੁੱਲ ਕੀ ਕਰਨਾ?
ਮੁੱਲ ਭਾਜੀ ਇਹਦਾ ਜੇ ਤੇ ਮਹੀਂ ਤਿਆਰ ਹੋਵੇ ਤੇ ਫਿਰ ਤੇ ਮਹੀਂ ਹਿਸਾਬ ਨਾਲ ਲੱਖ ਰੁਪਈਆ ਮੁੱਲ ਕਰਨ ਦਾ ਆਖਿਆ।
ਹੂੰ ਹੂੰ ਹੂੰ
ਹੁਣ ਆਪਾਂ ਕੋਈ ਲੱਖ ਨਹੀਂ ਕਰਨਾ, ਦੇ ਦਈਏ 60,000 ਦੀ,
ਹੂੰ ਕਿੰਨਾ ਕੁ ਮਾਣ ਤਾਣ ਸਕਦਾ?
ਦੋ ਛੱਡ ਦਿੰਦੇ ਆ।
58 ਹੋ ਗਿਆ।
ਹਾਂਜੀ, ਪੂਰੇ 55,000 ਦੀ।
ਹੈਗੀ ਗੁੰਜਾਇਸ਼ ਕੋਈ ਹੋਰ? ਲਓ ਜੀ, ਇੱਕ ਵਾਰ ਦੋਸਤੋ ਵੀ ਇੰਨੇ ਗੁੰਜਾਇਸ਼ ਕਰਤੀ ਹੈ, ਪੂਰਾ 55,000 ਰੁਪਿਆ ਰੇਟ ਜੇ, ਜਿਹਦੇ ਵਿੱਚ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਮਾਣ ਤਾਣ ਛੋਟ ਛੱਪਾ ਹਲਕਾ ਫੁਲਕਾ ਜ਼ਰੂਰ ਹੋਊਗਾ।
ਪੂਰੇ 55 ਦੀ।
ਇਹਦੇ ਨਾਲ ਜਿਹੜੀ ਬੱਧੀ ਆ ਮੱਝ ਵੀਰ, ਇਹਦੀ ਦੱਸੀ ਡਿਟੇਲ।
ਇਹ ਭਾਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਚੱਲ ਪੁੱਤ। ਹਾਂਜੀ, ਸੂਈ ਨੂੰ ਭਾਜੀ ਨੂੰ ਕੋਈ ਹੋਏ ਆ 2-2.5 ਕੁ ਮਹੀਨੇ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਅੱਛਾ ਜੀ, ਤੇ ਹੁਣ ਦੁੱਧ ਕਿੰਨਾ?
ਦੁੱਧ ਭਾਜੀ 7 ਲੀਟਰ ਦੇ ਹੁੰਦੇ।
ਪੱਕਾ ਤਿਆਰ ਹੈ ਜੀ?
ਹਾਂਜੀ ਹਾਂਜੀ, ਬੱਚੇ ਤੇ ਜੀ।
ਮਿਲਦੀ ਦੋਵੇਂ ਟਾਈਮ ਪਹਾੜੇ ਦੇ? ਬੱਚਾ?
ਹਾਂਜੀ, ਬੱਚਾ ਕੱਟਾ ਮਗਰ।
ਠੀਕ ਹੈ ਜੀ। ਲਓ ਦੋਸਤੋ, ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ, ਕੱਟਾ ਇਹਦੇ ਮਗਰ ਜਿਹਦੇ 8 ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੋਊਗਾ। ਸੂਆ ਦੂਜਾ ਸੂਈ ਹੈ, ਸੂਈ ਨੂੰ ਕੋਈ 2-2.5 ਮਹੀਨੇ ਦਾ ਟਾਈਮ ਵੀਰ ਦੇ ਕਹਿਣ।
ਸੂਈ ਨੂੰ 2-2.5 ਮਹੀਨੇ ਜੇ, ਦੁੱਧ ਥੱਲੇ 7 ਲੀਟਰ ਜੀ, ਤੇ ਕੱਟਾ ਹੈਗਾ ਮਗਰ।
ਠੀਕ ਹੈ ਜੀ, ਲਓ ਕੱਢੋ ਵੀਰ ਜੀ ਬਾਹਰ। ਲਓ ਜੀ ਦੋਸਤੋ, ਕਰੋ ਚੈੱਕ। ਰਾਜੀ ਹੈ ਦੋਸਤੋ ਪੂਰੀ ਮੱਝ, ਜੰਮੀ ਪਲੀ ਪੂਰੀ। ਥਣਾ ਥਣਾ ਦੀ ਕੁਆਲਿਟੀ ਕਰ ਲਓ ਚੈੱਕ, ਪਿੱਠ ਪੂਰੇ ਦੀ ਚੜਾਈ, ਹਰ ਇੱਕ ਚੀਜ਼ ਕਰੋ ਚੈੱਕ ਵੀਡੀਓ ਦੇ ਵਿੱਚ, ਪੂਰੀ ਜੈਡ ਬਲੈਕ। ਲਿਆਓ ਜੀ, ਆ ਲਓ ਜੀ, ਕਰੋ ਦੀ ਫੇਸ ਕੁਆਲਿਟੀ ਚੈੱਕ। ਆ ਲਓ ਜੀ, ਕਰੋ। ਦੋਸਤੋ, ਸੱਜਰ ਮੱਝਾਂ ਵਰਗਾ ਆਰਡਰ ਤਿਆਰ ਕੀਤਾ ਕਰਮਾਈ ਨੇ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੋਊਗਾ ਕੋਈ ਦੁਪਹਿਰ ਦਾ 1 ਵਜੇ ਦਾ ਟਾਈਮ ਹੋਊਗਾ, ਤੇ ਅਜੇ ਚੁਆਈ ਦੇ ਟਾਈਮ ਤੱਕ ਦੋਸਤੋ ਜਿਹੜੀ ਇਹਨੇ ਆਰਡਰ ਕੁਆਲਿਟੀ ਹੈ ਬਹੁਤ ਵਧੀਆ ਤਿਆਰ ਕਰ ਲੈਣੀ। ਇਹਦਾ ਵੀਰ ਮੁੱਲ ਕੀ ਕਰਦਾ?
ਦੇ ਦਈਏ 70 ਦੀ।
ਕੋਈ ਗੱਲ ਨਹੀਂ, 70 ਦੀ ਦੇ ਦਿਓ, 70 ਦੀ ਦੇਣੀ, 70 ਦੀ ਦੇਣੀ, 70 ਦੀ ਦੇ ਦਿਓ।
ਹਾਂਜੀ,
ਕਿੰਨਾ ਕੁ ਮਾਨਤਾ ਥੋੜਾ 70 ਚ?
ਦੱਸ ਦਿਓ ਤੁਸੀਂ, ਕਰ ਦਿੰਦੇ ਜਿੰਨਾ ਕੁ।
ਮੈਨੂੰ ਮਾਨਤਾ ਦਿਲੋਂ ਕਰੋ, ਖੁੱਲੇ ਦਿਲ ਨਾਲ। ਵਿਸਾਖੀ ਦਾ ਤਿਉਹਾਰ ਆਇਆ ਜੇ ਲਾਗੇ ਤੇ ਖੁੱਲੇ ਦਿਲ ਨਾਲ ਆਫਰ ਲਾ ਦਿਓ।
65 ਦੀ ਦੇ ਦਈਏ ਪੂਰੇ।
ਪੂਰੇ 65 ਦੀ।
63,000 ਦੀ ਦੇ ਦਾਂ।
ਰੇਟ ਹੋ ਗਿਆ ਜੀ। ਹੈਗੀ ਜੀ ਗੁੰਜਾਇਸ਼ ਕੋਈ ਹੋਰ?
ਨਹੀਂ, ਹੁਣ ਕਿਤੇ ਇੱਥਾ ਕੱਢਤੀਆਂ ਸਾਰੀਆਂ।
ਲਓ ਜੀ ਦੋਸਤੋ, 63,000 ਰੁਪਈਆ ਇਹਦਾ ਮੁੱਲ ਜੇ ਮੌਕੇ ਦਾ, ਜਿਹਦੇ ਵਿੱਚ।
63,000 ਦੀ ਮੈਂ ਆ, ਕੱਟੇ ਨੂੰ ਝਾਤੀ ਮਰਾ ਦੋ ਮਗਰ, 7-8 ਹਜ਼ਾਰ ਦਾ ਤੇ ਕੱਟਾ ਮਗਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਮੈਂ ਤੇ 50 ਦੀ ਰਹਿ ਨਹੀਂ ਆ। ਆਜੋ ਵਿਖਾ ਦੋ
ਲਓ ਜੀ ਦੋਸਤੋ, ਬੱਚਾ ਜੇ ਕੱਟਾ ਦੇ ਮਗਰ। ਹਾਂਜੀ, ਲਓ ਜੀ ਦੋਸਤੋ, 63,000 ਰੁਪਈਆ ਦਾ ਰੱਖਿਆ ਗਿਆ ਜੀ ਡਿਮਾਂਡ ਇਹਦੀ, ਤੇ ਜਿਹੜਾ ਤੁਹਾਡੇ ਆਇਆ ਗਿਆ ਦਾ ਵਿੱਚੋਂ ਛੋਟ ਛੱਪਾ ਮੌਕੇ ਤੇ ਥੋੜਾ ਬੜਾ ਜ਼ਰੂਰ ਹੋਊਗਾ। ਤੇ ਇਹਦੇ ਜਿਹੜੀ ਨਾਲ ਬੱਧੀ ਮੱਝ ਵੀ 3 ਨੰਬਰ।
ਭਾਈ, 8 ਲੀਟਰ ਦੁੱਧ ਜੇ ਥੱਲੇ, ਸੂਈ 2-2.5 ਮਹੀਨਿਆਂ ਦੀ, ਸੂਆ ਦੂਜਾ ਕੋਈ ਤੀਜਾ ਲਾ ਲੇ ਭਾਵੇਂ।
ਹਾਂਜੀ, ਸੂਆ ਕਿੰਨਾ ਸੂਈ? ਠੀਕ ਹੈ ਜੀ,
ਕੱਦ ਵੱਡਾ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾਰੇ ਤੇ।
ਦੋਵੇਂ ਟਾਈਮ ਭਾੜੇ ਤੇ ਮਿਲਦੀ।
ਹਾਂਜੀ ਹਾਂਜੀ,
ਲਿਆਓ ਜੀ, ਕੱਢੋ ਬਾਹਰ ਨੂੰ। ਸੂਆ ਦੋਸਤੋ ਕੋਈ ਦੂਜਾ ਕੋਈ ਤੀਜਾ ਮੰਨ ਲੈ ਬੇਸ਼ੱਕ, ਦੋਵੇਂ ਟਾਈਮ ਪਹਾੜੇ ਤੇ ਮਿਲਦੀ, 8 ਕਿਲੋ ਦੁੱਧ ਆ, 2-2.5 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ। ਕੱਦ ਕਾਠ ਮੈਂ ਦਾ ਦੋਸਤੋ ਕਰ ਲਓ ਚੈੱਕ, ਬਹੁਤ ਸੋਹਣਾ ਕੱਦ ਕਾਠ ਹੈ। ਲਓ ਜੀ, ਕਰੋ ਚੈੱਕ। ਆਰਡਰ ਕੁਆਲਿਟੀ ਦੋਸਤੋ ਬਹੁਤ ਸੋਹਣੀ ਤਿਆਰ ਕੀਤੀ, ਥਣਾ ਥਣਾ ਦੀ ਕੁਆਲਿਟੀ ਬਹੁਤ ਵਧੀਆ ਜੀ।
ਦੁੱਧ ਭਾਜੀ 8 ਲੀਟਰ ਜੀ।
ਅੱਛਾ ਜੀ।
ਬੱਚਾ ਨਹੀਂ ਹੈਗਾ ਤੇ ਸੂਈ 2 ਮਹੀਨਿਆਂ ਦੀ ਆ।
ਠੀਕ ਹੈ ਜੀ।
ਮਿਲਦੀ ਪੜੇ ਦੀ।
ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਕਰੋ ਚੈੱਕ।
ਕੱਦ ਵੱਡਾ ਜੀ।
ਕੱਦ ਕਾਠ ਦੋਸਤੋ ਪੂਰਾ ਮੈਂਹ ਦਾ ਫੁੱਲ ਵੱਡਾ। ਲਓ ਜੀ। ਹਰਿਆਣਾ ਕਰਦੀ ਦੀ ਕੋਈ ਗੱਲ ਨਹੀਂ, ਕੋਈ ਵੀਰ ਟੱਕਰ ਗਿਆ ਹਰਿਆਣੇ ਚ ਲੈ ਜਾਊ। ਲਓ ਜੀ, ਕਰੋ ਚੈੱਕ ਜੀ। ਹਾਂਜੀ ਵੀਰ ਜੀ, ਮੁੱਲ ਦਾ?
ਦੇ ਦਈਏ 60 ਦੀ।
ਕਿੰਨਾ ਕੁ ਮਾਨਤਾ ਤੁਹਾਡਾ?
ਮਾਨ ਤਾਂ ਨਹੀਂ ਕਰੀ ਜਾਂਦੇ ਆ ਜੀ, ਖਾਧੀ ਖੁੱਦੀ ਨਸ਼ਾ ਲੈ ਗਿਆ, ਕੋਈ ਨਹੀਂ ਜਾਂਦਾ ਤੈਨੂੰ।
ਹੁਣ ਆਪਣੇ ਕੋਲ ਮਾਨਤਾ ਨਹੀਂ ਹੈ।
ਨਹੀਂ, ਮਾਨਤਾ ਨਹੀਂ ਹੁਣ।
ਹਾਂਜੀ।
ਹੱਸੇ ਆਈ ਸਵੇਰ ਦੇ ਮਾਲ ਲਵ ਲਵਾਈ ਤੇ ਫੇਰ ਆ ਗਏ, ਚਲੋ ਭੈਣ ਭਰਾਵਾਂ ਦੀ ਸੇਵਾ ਚ ਨਹੀਂ ਆਈ।
ਚਲੋ ਅੱਛਾ, ਕੋਈ ਗੱਲ ਨਹੀਂ ਆ, ਏਦਾਂ ਹੀ ਆ।
ਤੇ 55 ਦੀ ਦੇ ਦਈਏ ਪੂਰੀ।
ਹੈ ਕਿ ਜੈਸ ਕੋਈ ਹੋਰ?
52,000 ਪੂਰੇ ਦੀ।
ਲਓ ਜੀ, ਪੂਰਾ 52,000 ਰੁਪਈਆ ਹੋ ਗਿਆ ਜੀ।
ਹਾਂਜੀ।
8 ਕਿਲੋ ਦੁੱਧ ਜੇ ਦੋਸਤੋ, ਇਹੋ ਜਿਹੇ ਮੌਕੇ ਨਹੀਂ ਜੇ ਬਾਰ-ਬਾਰ ਮਿਲਣੇ। ਤਿੰਨ ਮੱਝਾਂ ਦੋਸਤੋ ਇੱਕ ਸਾਈਡ ਤੇ ਤੁਹਾਨੂੰ ਦਿਖਾਈਆਂ ਤੇ ਤਿੰਨਾਂ ਮੱਝਾਂ ਦੀ ਦੋਸਤੋ ਤੁਸੀਂ ਕੁਆਲਿਟੀ ਚੈੱਕ ਕਰ ਲਓ। ਤੇ ਇਸ ਤੋਂ ਬਿਨਾਂ ਦੋਸਤੋ ਦੂਜੇ ਜਾਂਦੇ ਹਾਂ ਆਪਾਂ ਦੂਜੇ ਲਾਟ ਦੇ ਵਿੱਚ, ਉਧਰੋਂ ਤੁਹਾਨੂੰ ਤਿੰਨ ਮੱਝਾਂ ਦਿਖਾਵਾਂਗੇ। ਚਲੋ ਜੀ ਵੀਰ ਜੀ, ਅਗਲੇ ਪਾਸੇ ਚੱਲੀਏ, ਕਰੀਏ ਸ਼ੁਰੂ ਜੀ ਇੱਧਰੋਂ। ਹਾਂਜੀ।
ਝੋਟੀ ਹੈ ਭਾਜੀ, ਪਹਿਲਾ ਸੂਆ ਸੂਈ ਜੇ ਤੇ ਸੂਈ ਨੂੰ 2 ਮਹੀਨੇ ਆਏ।
ਅੱਛਾ ਜੀ।
ਦੁੱਧ 7 ਲੀਟਰ ਜੇ, ਮਿਲਦੀ ਪਹਾੜੇ ਤੇ।
ਦੋਵੇਂ ਟਾਈਮ ਪੜੇ ਦੇ?
ਹਾਂਜੀ ਹਾਂਜੀ।
ਬੱਚਾ ਨਹੀਂ ਹੈਗਾ?
ਨਹੀਂ, ਬੱਚਾ ਨਹੀਂ ਹੈਗਾ।
ਠੀਕ, ਬੱਚਾ ਇੱਕ ਹੀ ਮੱਝ ਦਾ ਹੀ ਹੈ ਨਾ?
ਹਾਂ, ਬੱਚਾ ਇੱਕੇ ਦਾ ਹੀ ਹੈ ਜੀ।
ਠੀਕ ਹੈ ਜੀ।
ਇੱਕ ਦਾ ਬੱਚਾ ਤੇ ਇੱਕ ਗੱਭਣ ਹੈ।
ਠੀਕ ਹੈ ਜੀ। ਲਓ ਦੋਸਤੋ, ਇਹਨੂੰ ਸੂਈ ਨੂੰ 2-2.5 ਮਹੀਨੇ ਦਾ ਟਾਈਮ ਹੋ ਗਿਆ, ਪਹਿਲਾ ਸੂਆ ਸੂਈ ਆ।
ਦੂਜੀਆਂ
8 ਕਿਲੋ ਦੁੱਧ ਵੀਰ?
7 ਜੀ।
7 ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ ਹੋ ਗਿਆ ਜੀ। ਦੋਸਤੋ ਗਾਵਾਂ ਵਾਲੇ ਭਾਅ ਹੀ ਹੈ ਬਿਲਕੁਲ। ਦੁੱਧ ਵੀ ਦੋਸਤੋ 7-7 8-8 ਕਿਲੋ ਮੱਝਾਂ ਥੱਲੇ ਸਾਰੀਆਂ ਥੱਲੇ ਹੈਗਾ। ਲਓ ਜੀ, ਕਰੋ ਚੈੱਕ। ਆਹ ਲਓ ਜੀ, ਕਰੋ ਚੈੱਕ। ਪਹਿਲਾ ਸੂਆ ਦੋਸਤੋ ਝੋਟੀ ਸੂਈ ਹੈ।
ਇਹ ਜਿੰਨੇ ਦੀਆਂ 6 ਆਉਣੀਆਂ, ਉਹਨਾਂ ਦੀਆਂ 2 ਆਉਣੀਆਂ ਜੀ ਵੱਡੀਆਂ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਲਓ ਜੀ। ਆਹ ਲਓ ਜੀ। ਸੋਹਣੀ ਹੈ ਦੋਸਤੋ ਝੋਟੀ।
ਹਾਂਜੀ।
ਜੇ ਕੋਈ ਵੀਰ ਚੰਗੀ ਸਾਂਭ ਕਰੂਗਾ ਤੇ ਦੋਸਤੋ ਕੋਈ ਚਾਰ ਸੂਏ ਪੀ ਕੇ ਵੀ ਵੇਚ ਸਕਦਾ।
ਕੋਈ ਇਹ ਨਾ ਆਖੇ ਵੀ ਭੁੜਕਦੀ ਖਰਾਬ ਕਰਦੀ ਆ।
ਹਾਂਜੀ ਹਾਂਜੀ।
ਉਮਰ ਵਾਲੀ ਆ, ਜਵਾਨੀ ਫਿਰ ਤੁਹਾਨੂੰ ਪਤਾ ਜਵਾਨੀ ਤੇ ਫਿਰ ਜਵਾਨੀ ਤੇ ਫਿਰ ਬੰਦਾ ਭੁੜਕਦਾ ਹੀ ਹੈ ਕਿ ਨਹੀਂ।
ਇਹ ਇਹੋ ਜਿਹੀ ਤੇ ਗੱਲ ਹੈਗੀ ਆ। ਠੀਕ ਹੈ ਜੀ। ਕੀ ਮੁੱਲ ਕਰਨਾ ਵੀਰ ਦਾ?
ਮਿਲਦੀ ਭਾੜੇ ਤੇ ਬਾਕੀ।
ਇਹਦਾ ਮੁੱਲ?
55 ਦੀ ਦੇ ਦਈਏ ਜੀ।
ਹਾਂਜੀ।
55 ਦੀ।
ਕਿੰਨਾ ਕੁ ਮਾਨ ਤਾਣ ਸਕਦਾ?
4000 ਛੋੜ ਕਰ ਦਿੰਦੇ ਜੀ, ਪੂਰੇ 51 ਦੀ ਦੇ।
51 ਹੋ ਗਿਆ ਪੂਰਾ।
ਹਾਂਜੀ ਹਾਂਜੀ।
ਹੈ ਕਿ ਜੈਸ ਕੋਈ ਹੋਰ?
ਪੂਰੇ 50 ਦੀ ਦੇ ਦਾਂ।
ਲਓ ਜੀ, ਆਫਰ ਜੀ ਦੋਸਤੋ ਪੂਰਾ 50,000 ਰੁਪਈਆ ਰੇਟ, 55,000 ਰੁਪਈਆ ਡਿਮਾਂਡ, 50,000 ਚ ਤੁਹਾਡਾ ਆਇਆ ਗਿਆ ਤਾਂ ਮੌਕੇ ਤੇ ਮਾਨ ਤਾਨ ਛੋਟ ਛੱਪਾ ਜ਼ਰੂਰ ਹੋਊਗਾ। ਤੇ ਇਹਦੇ ਬਾਰੇ ਦੱਸੀਏ ਵੀਰ।
ਇਹ ਭਾਈ ਦੋਵੇਂ ਮਹੀਆਂ ਨਾ ਥੋੜੀਆਂ ਲੇਟ ਲਿਆਂਦੀਆਂ ਚੋ ਕੇ, ਕੋਈ ਇਹ ਨਾ ਆਖੇ ਵੀ ਥੱਲੇ ਦਿਖਾਵਾ ਨਹੀਂ ਹੈਗਾ ਮਈਆਂ ਦੇ।
ਅੱਛਾ ਜੀ, ਅੱਜ ਆਈਆਂ ਜੀ ਮੈਨੂੰ। ਠੀਕ ਹੈ ਜੀ।
ਦੁੱਧ ਇਹਦੇ ਥੱਲੇ ਹੋਊਗਾ ਜੀ 7।
ਅੱਛਾ ਜੀ।
ਤੇ ਸੂਈ ਭਾਜੀ 2 ਕੁ ਮਹੀਨਿਆਂ ਦੀ ਆ।
ਅੱਛਾ ਜੀ।
ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਦੋਵੇਂ ਟਾਈਮ ਪਾੜੇ ਦੇ ਮਿਲਦੀ ਹੈ ਨਾ?
ਹਾਂਜੀ ਹਾਂਜੀ, ਕੱਦ ਵੱਡਾ ਜੀ।
ਠੀਕ ਹੈ। ਕੱਦ ਕਾਠ ਦੋਸਤੋ ਦੋਵਾਂ ਮੱਝਾਂ ਦਾ ਤੁਸੀਂ ਚੈੱਕ ਕਰ ਸਕਦੇ ਹੋ, ਬਰਾਬਰ ਦਾ ਕੱਦ ਕਾਠ ਹੋਊਗਾ, ਪੂਰਾ ਫੁੱਲ ਹੈਵੀ ਬੋਡੀ ਦਾ।
ਇੱਕੇ ਘਰੋਂ ਲਿਆਂਦੀਆਂ ਮਈਆਂ, ਮਹੀਂ ਨਾ ਅੰਦਰ ਬੱਧੀਆਂ ਰਹੀਆਂ ਥੋੜੀਆਂ ਜਿਹੀਆਂ, ਸ਼ੈੱਡ ਸੀ ਉਹਨਾਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉਹ ਰੀਪਰ ਲਿਆਂਦਾ ਵੀਰ ਨੇ ਤੇ ਤਾਂ ਕਰਕੇ ਆਂਦਾ ਵੀ ਉਹਨੂੰ ਲੋੜ ਲੱਗ ਗਈ।
ਚਲੋ ਅੱਛਾ, ਕੋਈ ਨਾ ਕੋਈ ਮਜਬੂਰੀ ਹੁੰਦੀ ਹੈ ਨਾ।
ਹਾਂਜੀ ਹਾਂਜੀ।
7 ਕਿਲੋ ਦੁੱਧ ਤਿਆਰ ਹੈ?
8 ਜੀ।
8 ਕਿਲੋ ਦੁੱਧ ਦੋਸਤੋ ਤਿਆਰ ਜੇ। ਸੂਆ ਦੂਜਾ ਸੂਈ ਹੈ ਤੇ ਸੂਈ ਨੂੰ ਕੋਈ 2.5 ਕੁ ਮਹੀਨੇ ਦਾ ਟਾਈਮ ਹੋ ਗਿਆ, 2-2.5 ਮਹੀਨੇ ਦਾ।
ਹਾਂਜੀ।
ਨਾਲ ਲਓ ਜੀ, ਕਰੋ ਚੈੱਕ ਦੀ ਫੇਸ ਕੁਆਲਿਟੀ।
ਉਹ ਮੈਂ ਨਾ ਉਹਨਾਂ ਨੇ ਅੰਦਰੇ ਬੰਨ ਛੱਡੀ।
ਅੰਦਰ ਦੋਸਤੋ ਬੱਚੇ ਨਾਲ ਥੋੜੀ ਜੀ ਸਕਿਨ ਇਹਦੀ ਗੁਲਾਬੀ ਰੰਗ ਚ ਦਿਖਦੀ ਹੈ।
ਬਾਕੀ ਕੱਦ ਵੱਡਾ ਜੀ।
ਹਾਂਜੀ, ਕੱਦ ਕਾਠ ਦੋਸਤੋ ਤੁਸੀਂ ਮੈਂਹ ਦਾ ਚੈੱਕ ਕਰ ਸਕਦੇ ਹੋ। ਲਓ ਜੀ, ਇਹ ਦੋ ਚਾਰ ਦਿਨ ਵੱਜ ਗਈ ਬਾਹਰ ਤੇ ਚਲੋ ਇਹਨੇ ਆਪਣੀ ਚਮੜੀ ਦਾ ਰੰਗ ਬਦਲ।
ਬਾਕੀ ਹੈਗੀ ਠੰਡੀ ਧੀਰੀ।
ਹਾਂਜੀ ਹਾਂਜੀ, ਲੈ ਜਾਓ ਜੀ। ਲਓ ਜੀ ਦੋਸਤੋ, ਕਰੋ ਚੈੱਕ। ਇਹਨਾਂ ਮੱਝਾਂ ਦੀ ਚਵਾਈ ਦੋਸਤੋ ਕੋਈ ਤਕਰੀਬਨ ਮੇਰੇ ਸਾਹ ਵੀਰ 8 ਵਜੇ ਚਵਾਈ ਸਰੇ।
ਆ ਜੀ, ਲੇਟ ਚੋ ਕੇ ਲਿਆਂਦੀਆਂ ਜੀ ਮਈਆਂ।
ਠੀਕ ਹੈ।
ਜਦੋਂ ਜਦੋਂ ਸਾਡਾ ਜੀ ਅਸੀਂ ਪਾਸ ਕਰ ਲਈਦਾ ਡੰਗਰ ਉਦੋਂ ਹੀ।
9 ਵਜੇ। ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਲਈਦਾ ਉਦੋਂ ਪਾਸ ਕਰ ਲਈਦਾ, ਮੁੜ ਕੇ ਨਾ ਕਈ ਬੰਦੇ ਮੁੱਕਰ ਮੱਕਰ ਜਾਂਦੇ ਆ।
ਹਾਂਜੀ ਹਾਂਜੀ। ਤੇ ਵੀਰ ਮੁੱਲ ਇਹਦਾ ਕੀ ਕਰਨਾ?
ਮੁੱਲ ਭਾਜੀ ਇਹਦਾ ਦੇ ਦਈਏ 65 ਦੀ।
ਚਲੋ 65,000 ਰੁਪਇਆ ਡਿਮਾਂਡ ਰੱਖੀ ਗਈ।
ਹਾਂਜੀ।
65,000 ਰੁਪਇਆ ਡਿਮਾਂਡ ਰੱਖਤੀ ਤੇ ਹੁਣ ਮਾਣ ਤਾਣ ਕਿੰਨਾ ਕੁਛ?
ਬਾਹਰ ਦੀ ਦੇ ਦਈਏ।
ਬਾਹਰ ਚ ਵੀ ਹੋਇਆ ਕਿ ਜੈਸ ਕੋਈ।
ਪੂਰੇ 60,000 ਦੀ ਦੇ ਦਾਂ।
ਲਓ ਜੀ, ਪੂਰਾ 60,000 ਰੁਪਇਆ ਹੋ ਗਿਆ ਜੀ।
ਮੈਂ ਵੱਡੀ ਜੀ।
ਲਓ ਦੋਸਤੋ, ਮੈਂਹ ਦਾ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ, ਜਿੰਨੀ ਮੈਂਹ ਦੋਸਤੋ ਵੀਡੀਓ 'ਚ ਦੇਖਦੀ ਹੈ ਉਨੀ ਮੈਂ ਬੱਧੀ ਦੋਸਤੋ ਤੁਹਾਨੂੰ ਦਿਖੂਗੀ ਖੁੱਲੀ ਦੀ।
ਮੈਂ ਭਾਜੀ ਇਹ ਨਹੀਂ ਵੀ ਕੋਈ ਨਿੱਕੀ ਨਿਕਲੂਗੀ, ਸੱਜਰ ਮੈਂ ਲੈਣ ਜੀ ਡੇਢ ਦੀ।
ਹਾਂਜੀ, ਤੇ ਇਹਦੇ ਨਾਲ ਜਿਹੜੀ ਬੱਧੀ ਹੈ ਵੀਰ ਨੀਲੀ ਰਾਵੀ ਦੀ,
ਹਾਂਜੀ, ਇਹਦੇ ਥੱਲੇ ਦੁੱਧ 8 ਲੀਟਰ ਜੀ ਭਾਜੀ।
ਇਹ ਸੂਆ ਕਿੰਨਾ ਸੂਈ ਹੈ?
ਸੂਆ ਭਾਜੀ ਪਹਿਲਾ ਸੂਈ ਆ।
ਅੱਛਾ, ਪਹਿਲਾ ਸੂਆ ਸੂਈ ਹੈ।
ਤੇ ਇਹ ਨਾ ਪਹਿਲੋਂ ਉਹਨਾਂ ਚੋਇਆ ਥਣ ਇਹਦਾ ਜਿਹੜਾ ਅਗਲਾ ਨਾ ਕਬਹਿਣੀ ਵਾਲਾ ਥਣ।
ਉਲਟ ਬਣੀ ਵਾਲੇ ਪਾਸੇ।
ਹਾਂਜੀ, ਉਹ ਥਣ ਨੂੰ ਨਾ ਸੋਜੀ ਆ।
ਹਾਂਜੀ। ਅੱਛਾ ਜੀ।
ਤੇ ਚਲੋ ਓਦਾਂ ਆਪਾਂ ਡਾਕਟਰ ਨੂੰ ਆਖਿਆ ਵਾ ਤੇ ਟ੍ਰੀਟਮੈਂਟ ਕੀਤਾ ਤੇ ਚੱਲ ਵੀ ਪਊਗਾ, ਪਸਮ ਦਾ ਥਣ ਵਧੀਆ।
ਅੱਛਾ ਜੀ, ਪਸਮ ਦਾ ਵਾ।
ਤੇ ਧਾਰ ਨਹੀਂ ਹਜੇ, ਧਾਰ ਨਹੀਂ ਨਿਕਲਦੀ ਤੇ ਪਸਮ ਦਾ ਹੈਗਾ।
ਧਾਰ ਨੇ ਸਰੂ ਬੰਦ ਆ ਮੂਹਰੇ।
ਹਾਂਜੀ, ਸਰੂ ਬੰਦ ਹੋ ਗਿਆ ਗਾ।
ਠੀਕ ਹੈ ਜੀ।
ਤੇ ਚਲੋ ਆਪਾਂ ਚੌਂ ਥਣਾਂ ਦਾ ਨਹੀਂ ਮੁੱਲ ਹਜੇ ਕਰਦੇ, ਜੇ ਟ੍ਰੀਟਮੈਂਟ ਕਰਤਾ ਰਹਿ ਗਈ ਆਪਾਂ ਨੂੰ ਫੇਰ ਕਰਾਂਗੇ ਚੌਂ ਦਾ।
ਅੱਛਾ ਜੀ।
ਹਜੇ ਆਪਾਂ ਤਿੰਨਾਂ ਦਾ ਹੀ ਮੁੱਲ ਕਰਨਾ।
ਤਿੰਨਾਂ ਥਾਂ ਦੇ ਮੁੱਲ ਜੀ।
ਦੁੱਧ 8 ਲੀਟਰ ਜੇ।
ਠੀਕ ਹੈ ਜੀ।
ਤੇ ਬਾਕੀ ਇੱਕ ਕਰਵਾਈਆਂ ਤਾਂ ਮੈਂ ਸੇਵਾ ਨਹੀਂ ਬੰਦੇ ਦੀ ਕੋਈ ਏਡੀ ਹੈਗੀ, ਪੱਠਿਆਂ ਪੁੱਠਿਆਂ ਤੇ ਜਾਂਦਾ।
ਠੀਕ ਹੈ ਜੀ।
ਤੇ ਮੈਂ ਪਿਓਰ ਨੀਲੀ ਚ ਜੇ। ਤੇ ਸੂਆ ਪਹਿਲਾ ਜੀ।
ਲੈ ਦੋਸਤੋ, ਕਰ ਲਓ ਚੈੱਕ ਨਾ। ਸੂਆ ਪਹਿਲਾਂ ਤਾਂ ਥੋੜੀ ਜਿਹੀ ਮੇਰੇ ਸਾਹ ਵੱਡੀ ਉਮਰ ਝੋਕੇ ਨੇ ਬੰਦੇ ਤੋਂ ਨਾ।
ਹਾਂਜੀ ਹਾਂਜੀ, ਉਹਦਾ ਚਲੋ ਦੰਦਾਂ 'ਚ ਨਹੀਂ ਆ, ਹਾਂ ਵੇਖੀ ਨਹੀਂ ਮੂੰਹ ਫੜ ਕੇ ਦਾ ਵੀ ਕਰੂ ਤੇ ਵੇਖ ਲਿਆ ਆਪਦਾ।
ਅੱਛਾ ਜੀ। ਲਓ ਜੀ ਦੋਸਤੋ, 6 ਦੰਦ ਚ ਮੂੰਹੋਂ ਕੋਈ ਇਹ ਨਾ ਵੀਰ ਆਖੇ ਕਿ ਉਮਰ ਵੱਡੀ ਹੈ ਮੱਝ ਦੀ।
ਥੋੜਾ ਜਿਹਾ ਨਾ ਮਈਆਂ ਆ ਕੇ ਪੱਠ ਪੁੱਠਾ ਨਹੀਂ, ਇੱਕ ਨਾਲ ਤਾਂ ਸੇਵਾ ਨਹੀਂ ਬੰਦੇ ਦੀ ਇਹਦੀ।
ਹਾਂਜੀ ਹਾਂਜੀ। ਲਓ ਜੀ, ਕੱਢੀਏ ਵੀਰ ਜੀ ਬਾਹਰ ਨੂੰ, ਤੋਰ ਕੇ ਵਿਖਾਈਏ।
ਲਓ ਜੀ,
6 ਦੰਦ ਦੋਸਤੋ, ਝੋਟੀ ਪਹਿਲਾ ਸੂਆ ਸੂਈ ਜੇ।
6 ਦੰਦ ਜੇ, ਪਹਿਲਾ ਸੂਆ ਸੂਈ ਜੇ ਤੇ ਦੁੱਧ 8 ਲੀਟਰ ਜੀ।
8 ਕਿਲੋ ਦੁੱਧ ਜੀ। ਤਿੰਨਾਂ ਥਣਾਂ ਦੇ ਵਿੱਚੋਂ ਦੋਸਤੋ 8 ਲੀਟਰ ਦੁੱਧ ਜਿਹੜਾ ਹੁਣ ਮੌਕੇ ਦਾ ਦੇਣ ਦੀ ਹੈ।
ਜਿਹੜਾ ਇੱਕ ਥਣ ਹੈ ਨਾ ਭਾਜੀ ਕੱਲਾ ਉਹਦਾ, ਉਹ ਉਹਦੇ ਕਹਿਣ ਮੁਤਾਬਕ ਇੱਕ ਥਣ 'ਚ ਹੀ ਲੀਟਰ ਦੁੱਧ ਆ ਆਂਦਾ ਡੇਢ, ਤੇ ਦੋਵੇਂ ਥਣ ਆਂਦਾ ਜਦੋਂ ਚੱਲਦੇ ਆ 3 ਕਿਲੋ ਗਾੜ ਹੀ ਮੈਂ ਜਿੰਨੀ ਗਾੜ ਹੀ ਉਨੀ ਪਛਾੜ।
ਹਾਂਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ
ਯਾਨੀ ਕਿ ਗਾੜ ਤੇ ਪਛਾੜ ਬਰਾਬਰ ਦੀ ਰੱਖੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, ਕੁਆਲਿਟੀ ਦੀ ਬਰੀਡ ਚੈੱਕ ਕਰ ਲਓ, ਪਿਓਰ ਨੀਲੀ ਰਾਵੀ ਜੀ।
ਉਹ ਇਹ ਆ ਵੀ ਚਲੋ ਗਾੜੀ ਜਿਹਨੇ ਭੈਣ ਭਰਾ ਨੇ ਨਸਲ ਕਸਲ ਬਣਾਉਣੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹਦੇ ਰੱਖਣ ਵਾਲੀ ਆ ਮਹੀਂ। ਜਿਹੜੀਆਂ ਜਿਹੜੀਆਂ ਮਹੀਆਂ ਭਾਈ ਰੱਖੀਆਂ ਕਿਤੇ
ਲਓ ਜੀ, ਕਰੋ ਚੈੱਕ ਦੋਸਤੋ, ਪੂਰਾ ਕੱਦ ਕਾਠ, ਪੂਰਾ ਫੁੱਲ ਹੈਵੀ ਬਾਡੀ weight ਤੇ ਪੂਰੀ ਦੋਸਤੋ ਫੁੱਲ ਬਰੀਡ
ਆਇਆ।
ਕਰੋ ਜੀ।
ਮੈਂ ਤਾਂ ਲਾਉਂਦਾ ਹੀ ਵਾਕਿਆ ਲਾਗੇ ਨਿਕਾ ਜਿਹਾ ਇੱਥੇ।
ਲਓ ਜੀ ਦੋਸਤੋ, ਕਰੋ ਚੈੱਕ। ਦੋਸਤੋ, ਵੀਰ ਬਰਾਬਰ ਸੁੱਤਾ ਵਾ ਮੈਂ ਤੇ ਵੀਰ ਦਾ ਕੱਦ ਮੈਂ ਦੇ ਨਾਲੋਂ ਨਿੱਕਾ ਲੱਗਦਾ। ਇਹ ਮੈਂ ਤੁਹਾਨੂੰ ਖਿਲਾਰ ਕੇ ਵਿਖਾ ਦੇਣਾ ਲੱਖ, ਇਹ ਨਾ ਗੱਲ ਕਿ ਇਹ ਵੈਸੇ ਗੱਲ ਹੈ, ਨਹੀਂ ਮੈਂ ਦਾ ਕੱਦ ਕਾਠ ਹੈ ਯਾਰ।
ਆ ਵੇਖੋ ਤੁਸੀਂ, ਮੇਰੇ ਬਰਾਬਰ ਹੀ ਆ ਜੀ।
ਵੀਰ ਮਾੜਾ ਜਿਹਾ ਲਾਗੇ ਕੋਈ ਦੇ।
ਲਓ।
ਲਓ ਜੀ ਦੋਸਤੋ, ਕਰ ਲਓ ਜਾ ਕੇ ਵੀਰ ਦੇ ਮੋਢਿਆਂ ਤੋਂ ਤਾਂ ਨਿਕਲੀ ਜੀ।
ਹਾਂਜੀ, ਬਰਾਬਰ ਹੈ ਜੀ।
ਤੇ ਕੀ ਮੁੱਲ ਕਰਨਾ ਚਾਹੀਦਾ?
ਮੁੱਲ ਭਾਜੀ ਜੇ ਤੇ ਥਣ ਚਲਾਤਾ ਆਪਾਂ, ਫਿਰ ਤੇ ਆਪਾਂ ਮਹੀਂ ਦੇਣੀ, ਜੇ ਮੁੱਲ ਨਹੀਂ ਕਰਨਾ ਫਿਰ ਤੇ ਆਪਾਂ ਮਹੀਂ ਦੇਣੀ 70,000 ਦੀ।
ਪੂਰਾ 70,000 ਰੁਪਇਆ ਲੈਣ ਦੇਣੀ ਹੈ। ਤੇ ਜੇ
ਹਾਂ, ਹੁਣ ਜਿਹੜਾ ਵਾ ਮੁੱਲ ਇਹਦਾ ਕਰਦੇ ਜੀ 70, ਆਖਾਂਗੇ 65 ਤੇ ਜੈਸ ਨੂੰ 60 ਦੀ।
ਅੱਛਾ ਜੀ। ਜੈਸ ਨੂੰ 60,000 ਦੀ ਅੱਜ ਦੇ, ਜੇ ਹੁਣ ਮਤਲਬ ਤਿੰਨਾਂ ਥਣਾਂ ਚ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਜੇ ਥਣ ਚੱਲਦਾ ਫੇਰ ਇਹਦਾ ਮੁੱਲ ਵੱਖਰਾ ਹੋਊ।
ਫਿਰ ਵੱਖਰਾ ਹੋਊ ਜੀ। ਚਲੋ ਆਪਾਂ ਜੀ ਆਪਦਾ ਤੁਹਾਨੂੰ ਪਤਾ, ਚਲੋ ਗਾੜੀ ਤੇ ਜੇ ਚੱਲਣਾ ਆ ਕਿਸਮਤ ਦੀ ਗੱਲ ਆ।
ਠੀਕ ਹੈ। ਤਾਂ ਇਹੋ ਚਲੋ ਦਵਾਈ ਬੂਟੀ ਤੇ ਪੈਸੇ ਲੱਗਣੇ ਹੈ ਨਾ।
ਇਹ ਆ ਵੀ ਸਰੂ ਬੰਦ ਤੇ ਪਸਮ ਦਾ ਹੈਗਾ ਥਣ, ਜਾਨ ਹੈਗੀ ਥਣ ਦੇ ਵਿੱਚ।
ਹਾਂਜੀ ਠੀਕ ਹੈ ਜੀ। ਪਸਮਾ ਆਉਂਦਾ ਪੂਰਾ ਹੈ ਨਾ।
ਹਾਂ, ਉਹਨਾਂ ਨੇ ਨਾ ਵੇਖਿਆ ਵੂਖਿਆ ਨਹੀਂ ਬੰਦਿਆਂ ਐਡਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਪਾਂ ਆਪਦਾ ਲਿਆਂਦਾ ਕਰਕੇ ਧਾਰ ਚੀੜੀ ਆਉਂਦੀ ਜਿਆਦੀ, ਨੱਪ ਨੁੱਪ ਕੇ ਧਾਰ ਨਹੀਂ ਜਾਂਦੀ ਮਾਰੀ, ਮੁੱਠ ਮੁੱਕਰ ਜਾਂਦੇ। ਕੋਈ ਅਗਲਾ ਮੁੜ ਕੇ ਆਖ ਦਿੰਦਾ ਜੀ ਕਿ।
ਹਾਂ, ਠੀਕ ਠੀਕ ਹੈ। ਲਓ ਜੀ ਦੋਸਤੋ, 6 ਨਗ ਤੁਹਾਨੂੰ ਦਿਖਾਈ ਹੈ, ਜਿਨ੍ਹਾਂ ਦੇ ਵਿੱਚ 5 ਨਗ ਜਿਹੜੇ ਆ ਸੂਏ ਸਵਾਏ ਤੇ ਇੱਕ ਮੱਝ ਗੱਭਣ ਆ। ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ ਤੇ ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੀ।
ਹਾਂਜੀ ਭਾਜੀ, ਫੋਨ ਨੰਬਰ ਹੈਗਾ 708901127, 708901127।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਤੇ ਬਾਕੀ ਭਾਜੀ ਜਿਹੜੀ ਸੂਈ ਆ ਆਪਦੀ ਚੋਕੇ ਖੜੋ ਤਸੱਲੀ ਕਰਕੇ, ਜਿਹੜੀ ਗੱਭਣੇ ਚੈੱਕ ਕਰਕੇ ਖੜੋ।
ਹਾਂਜੀ, ਠੀਕ ਹੈ ਜੀ। ਚੈੱਕ ਕਰਕੇ ਹਨਾ।
ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।